ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਅੱਜ ਸ਼ਾਹਕੋਟ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਆਜੋ ਤੁਹਾਨੂੰ ਦਿਖਾਈਏ। ਅੱਜ ਅਸੀਂ ਪਹੁੰਚੇ ਜੀ ਸ਼ਹਿਰ ਸ਼ਾਹਕੋਟ ਵਿੱਚ, ਉੱਥੇ ਮਨਾਇਆ ਜਾ ਰਿਹਾ ਤੀਆਂ ਦਾ ਤਿਉਹਾਰ ਬਾਗ ਵਾਲੇ ਮਹੱਲੇ ਵਿੱਚ, ਤੇ ਆਜੋ ਤੁਹਾਡੀ ਗੱਲਬਾਤ ਕਰਾ ਰਹੇ ਹਾਂ ਤੇ ਮਾਤਾ ਜੀ ਨਾਲ।
ਬਖਸ਼ੋ।
ਹਾਂਜੀ ਮਾਤਾ ਜੀ, ਤੁਹਾਡਾ ਨਾਮ ਕੀ ਹੈ ਜੀ?
ਬਖਸ਼ੋ।
ਬਖਸ਼ੋ ਜੀ। ਤੇ ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ?
ਹਾਂਜੀ। ਤੀਆਂ ਦਾ ਤਿਉਹਾਰ ਇਸ ਕਰਕੇ ਮਨਾਇਆ ਜਾਂਦਾ ਪੁੱਤਰ, ਜੇ ਆਪਣੀਆਂ ਧੀਆਂ ਭੈਣਾਂ ਸਹੁਰਿਆਂ ਦੇ ਉਹ ਘਰੇ ਆਉਂਦੀਆਂ ਮਾਪਿਆਂ ਦੇ, ਜਾਣ ਕੇ ਆਣ ਕੇ ਪੀਂਘਾਂ ਪਾਉਂਦੀਆਂ ਵਾ, ਨੱਚਦੀਆਂ ਵਾ, ਚੂੜੀਆਂ ਵੰਗਾਂ ਚੜਾਉਂਦੀਆਂ ਵਾ, ਆਪਣਾ ਸ਼ਿੰਗਾਰ ਕਰਕੇ ਤਾਂ ਨੱਚਦੀਆਂ, ਗਿੱਧਾ ਪਾਉਂਦੀਆਂ।
ਹਾਂਜੀ, ਠੀਕ ਹੈ ਜੀ। ਤੁਹਾਡਾ ਨਾਮ ਕੀ ਜੀ?
ਸਾਧਨਾ।
ਕਰਨਾ। ਤੇ ਕਿੱਦਾਂ ਦਾ ਲੱਗਾ ਤੁਹਾਨੂੰ ਇੱਥੇ ਜੀ ਮਾਹੌਲ?
ਸਾਨੂੰ ਬਹੁਤ ਵਧੀਆ ਲੱਗਾ।
ਤੇ ਗਿੱਧਾ ਖੂਬ ਪਾਇਆ ਜੀ?
ਹਾਂਜੀ ਹਾਂਜੀ, ਅਸੀਂ ਗਿੱਧਾ ਖੂਬ ਪਾਇਆ। ਹਾਂਜੀ, ਬਹੁਤ ਵਧੀਆ ਸਾਨੂੰ ਤੀਆਂ ਦਾ ਤਿਉਹਾਰ ਲੱਗਾ। ਅਸੀਂ ਹਰ ਸਾਲ ਮਨਾਉਂਦੇ ਹਾਂ, ਬਹੁਤ ਧੂਮ ਧਾਮ ਨਾਲ ਮਨਾਈ ਦੀਆਂ ਤੇ ਬਹੁਤ ਵਧੀਆ ਲੱਗਾ ਜੀ ਸਾਨੂੰ।
ਠੀਕ ਹੈ ਜੀ। ਤੇ ਤੁਹਾਡਾ ਨਾਮ ਜੀ?
ਕੁਸਮ ਮੱਟੂ।
ਕੁਸੁਮ ਮੱਟੂ। ਤੇ ਤੁਹਾਨੂੰ ਕਿੱਦਾਂ ਦਾ ਲੱਗਾ ਜੀ ਇੱਥੇ ਆਣ ਕੇ?
ਬਹੁਤ ਵਧੀਆ ਤੀਆਂ ਦਾ ਤਿਉਹਾਰ। ਇਹ ਪੰਜਾਬ ਦਾ ਇੱਕ ਪ੍ਰਸਿੱਧ ਤਿਉਹਾਰ ਹੈ। ਧੀਆਂ ਧਿਆਣੀਆਂ ਦਾ ਤਿਉਹਾਰ ਆ।
ਹਾਂਜੀ,
ਕੁੜੀਆਂ ਖੁਸ਼ ਹੁੰਦੀਆਂ ਤੇ ਭੰ- ਨੱਚਦੀਆਂ ਗਾਉਂਦੀਆਂ ਤੇ ਇਹ ਤਿਉਹਾਰ ਮਨਾਉਂਦੀਆਂ ਤੇ ਖੀਰ ਪੂੜੇ ਦਾ ਲੰਗਰ ਵੀ ਲਾਉਂਦੀਆਂ ਤੇ ਸਾਨੂੰ ਇਹ ਤਿਉਹਾਰ ਬਹੁਤ ਵਧੀਆ ਲੱਗਦਾ, ਸਾਡੇ ਪੰਜਾਬ ਦਾ ਪ੍ਰਸਿੱਧ ਤਿਉਹਾਰ ਹੈ।
ਠੀਕ ਹੈ ਜੀ। ਤੇ ਤੁਸੀਂ ਕੁਛ ਬੋਲਣਾ ਜੀ?
ਬਸ ਇਹੋ ਹੀ ਅਸੀਂ ਕਹਿੰਦੇ ਹਾਂ, ਤੀਆਂ ਦਾ ਤਿਉਹਾਰ ਮਨਾਇਆ ਕਰੋ। ਆਪਦਾ ਪੁਰਾਣਾ ਰਿਵਾਜ ਜਿਹੜਾ ਵੱਡੇ ਵਡੇਰਿਆਂ ਦੇ ਸ਼ੁਰੂ ਤੋਂ ਚੱਲਦਾ ਆਉਂਦਾ ਵਾ। ਧੀਆਂ ਭੈਣਾਂ ਆਉਂਦੀਆਂ ਪੇਕਿਆਂ ਦੇ ਘਰ, ਨੂੰਹਾਂ ਧੀਆਂ ਰਲ ਕੇ ਨੱਚਦੀਆਂ, ਚੂੜੀਆਂ ਹਰੀਆਂ ਵੰਗਾਂ ਪਾਉਂਦੀਆਂ ਨੇ, ਨੱਚ ਗਿੱਧਾ ਕਰਦੀਆਂ ਨੇ। ਤੇ ਅਸੀਂ ਕਹਿੰਦੇ ਪੁਰਾਣਾ ਆਪਦਾ ਜਿਹਦਾ ਕਲਚਰ ਸਾਂਭ ਕੇ ਰੱਖੋ, ਗਾਂਹ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਵੀ ਇੱਦਾਂ ਦਾ ਪਿੱਛੇ ਰਿਵਾਜ ਸੀ, ਗਾਂਹ ਵੀ ਚੱਲ ਰਿਹਾ ਵਾ। ਆਉਣ ਵਾਲੀ ਪੀੜ੍ਹੀ ਨੂੰ ਸਾਰਿਆਂ ਨੂੰ ਸਾਂਭ ਕੇ ਰੱਖੋ ਵੀ ਆਏ ਸਾਲ ਵੀ ਮਨਾਓ।
ਹਾਂ,
ਹਰ ਇੱਕ ਜ਼ਿਲ੍ਹੇ 'ਚ, ਹਰ ਇੱਕ ਸ਼ਹਿਰ 'ਚ, ਹਰ ਇੱਕ ਪਿੰਡ 'ਚ ਮੈਂ ਕਹਿੰਦੀ ਹਾਂ ਇਹ ਮਨਾਇਆ ਜਾਵੇ।
ਮਨਾਇਆ ਜਾਂਦਾ। ਹਾਂਜੀ, ਠੀਕ ਹੈ, ਜੀ।
ਬਸ, ਧੰਨਵਾਦ ਜੀ।